ਉਹ ਭਾਜੀ, ਇੱਕ ਮਿੰਟ ਹੁਣ।
ਅੱਜ ਅਸੀਂ ਇੱਥੇ ਗੁਰੂ ਘਰ ਦੇ ਵਿੱਚ ਆਏ ਹਾਂ, ਜਿਸ ਗੁਰੂ ਘਰ ਬਾਰੇ ਚ ਮੁੱਖ ਮੰਤਰੀ ਜੀ ਨੇ ਗੁਰੂ ਗ੍ਰੰਥ ਸਾਹਿਬ ਜੀ ਦੀ ਚੋਰੀ ਦੇ ਇਲਜ਼ਾਮ ਲਗਾਏ ਹੈ, ਜਿਹੜੇ ਕਿ ਬੜੇ ਹੀ ਮੰਦਭਾਗੀ ਗੱਲ ਕੀਤੀ ਹੈ। ਉਹਨਾਂ ਨੇ ਬਿਨਾਂ ਸੋਚੇ ਸਮਝੇ ਜਾਂ ਕਿਸੇ ਸਿਆਸੀ ਮਜਬੂਰੀ ਕਰਕੇ ਜਾਂ ਆਪਣੇ ਆਪ ਨੂੰ, ਕਿਉਂਕਿ ਉਸ ਦਿਨ ਉਹਨਾਂ ਨੇ ਅਕਾਲ ਤਖਤ ਸਾਹਿਬ ਤੇ ਪੇਸ਼ ਹੋਣਾ ਸੀ, ਉਧਰ ਤੇ ਧਿਆਨ ਭਟਕਾਉਣ ਵਾਸਤੇ ਚੋਰੀ ਹੋਏ ਸਰੂਪਾਂ ਦਾ ਇਲਜ਼ਾਮ ਇਸ ਸਥਾਨ ਤੇ ਲਗਾਤਾ ਕਿ ਇੱਕ ਸੌ ਉਣਹੱਤਰ ਸਰੂਪ ਇੱਥੇ ਪਏ ਆ। ਅੱਜ ਅਸੀਂ ਇੱਥੇ ਆਏ ਆ, ਪਹਿਲਾਂ ਵੀ ਫਿਰ ਖੈਰ ਆਉਂਦੇ ਰਾਣਾ ਜੀ, ਰਾਣਾ ਗੁਰਜੀਤ ਸਿੰਘ ਜੀ, ਹਰਵਿੰਦਰ ਸਿੰਘ ਲਾਡੀ ਸਾਹਿਬ ਜੀ ਤੇ ਨਾਲ ਨਾਲ ਇੱਥੇ ਦੇ ਨਵੇਂ ਸ਼ਹਿਰ ਦੇ ਸਾਬਕਾ ਐਮਐਲਏ ਸਾਹਿਬ ਅੰਗਦ ਜੀ, ਵਰਿੰਦਰ ਢਿੱਲੋਂ ਜੀ, ਮਦਨ ਲਾਲ ਜਲਾਲਪੁਰ ਜੀ, ਕਾਂਗਰਸ ਪਾਰਟੀ ਦੇ ਹੋਰ ਲੀਡਰ ਸਾਹਿਬਾਨ ਅੱਜ ਇੱਥੇ ਅਸੀਂ ਆਏ ਆ। ਇੱਥੇ ਅਸੀਂ ਮੱਥਾ ਟੇਕ ਕੇ ਅੰਦਰ ਜਾ ਜਾ ਕੇ ਦੇਖਿਆ ਤਾਂ ਪਿਛਲੇ ਤੀਹ ਸਾਲਾਂ ਤੋਂ ਲਗਾਤਾਰ ਵੱਡੇ ਹਾਲ ਦੇ ਵਿੱਚ ਬਿਆਲੀ ਤੋਂ ਪੰਤਾਲੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅਖੰਡ ਪਾਠ ਦੇ ਲਗਾਤਾਰ ਪ੍ਰਵਾਹ ਚੱਲ ਰਿਹਾ। ਆਨੰਦ ਆ ਜਾਂਦਾ ਅੰਦਰ ਜਾ ਕੇ। ਫਿਰ ਅਸੀਂ ਅੰਦਰ ਜਾ ਕੇ ਸੱਚਖੰਡ ਵੀ ਦੇਖਿਆ, ਜਿੱਥੇ ਗੁਰੂ ਸਾਹਿਬ ਦੇ ਸਰੂਪਾਂ ਨੂੰ ਸੰਭਾਲਿਆ ਹੋਇਆ ਹੈ। ਉਹ ਵੀ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਮਾਰਬਲ ਲਗਾ ਕੇ, ਬਿਸਤਰੇ ਗੱਦੇ ਲਗਾ ਕੇ, ਬਹੁਤ ਹੀ ਸ਼ਾਨਦਾਰ ਤਰੀਕੇ ਦੇ ਨਾਲ ਗੁਰੂ ਸਾਹਿਬ ਦਾ ਇੱਜ਼ਤ ਮਾਣ ਸਤਿਕਾਰ ਬਰਕਰਾਰ ਰੱਖ ਕੇ ਗੁਰਦੁਆਰਾ ਸਾਹਿਬ ਦੇ ਪ੍ਰਬੰਧਕਾਂ ਨੇ ਉਹਨਾਂ ਨੂੰ ਰੱਖਿਆ ਹੋਇਆ। ਮੈਂ ਇਹ ਵੀ ਦੱਸ ਦੇਣਾ ਚਾਹੁੰਦਾ, ਇੱਥੇ ਕੋਈ ਡੇਰਾਵਾਦ ਨਹੀਂ ਹੈ, ਡੇਰੇ ਤੇ ਕੋਈ ਸਾਧੂ ਨਹੀਂ ਬੈਠਾ। ਇੱਥੇ ਇੱਕ ਆਮ ਸਧਾਰਨ ਸਿੱਖ ਬੰਦਿਆਂ ਦੀ ਕਮੇਟੀ ਜਿਹੜੀ ਕਿ ਇਹਨਾਂ ਪਿੰਡ ਤੋਂ ਇਕੱਠੀ ਹੋ ਕੇ ਚਲਾ ਰਹੀ ਹੈ। ਇੱਥੇ ਦਾ ਪ੍ਰਬੰਧ ਇੰਨਾ ਵਧੀਆ ਹੈ ਕਿ ਉੱਨੀ ਸੌ ਸੋਲਾਂ ਤੋਂ ਲੈ ਕੇ, ਮਤਲਬ ਸੌ ਸਾਲ ਤੋਂ ਵੱਧ ਤੋਂ ਇੱਥੇ ਲੰਗਰ ਦੀ ਪ੍ਰਥਾ ਚੱਲ ਰਹੀ ਹੈ। ਲਗਾਤਾਰ ਹਜ਼ਾਰਾਂ ਸੰਗਤਾਂ ਰੋਜ਼ ਲੰਗਰ ਛਕਦੀਆਂ, ਲੋਕ ਰਸਦ ਵੀ ਦਿੰਦੇ ਆ। ਉਸ ਤੋਂ ਇਲਾਵਾ ਵੀ ਪੰਜ ਕਰੋੜ ਰੁਪਏ ਦਾ ਲਗਭਗ ਬਜਟ ਹੈ ਜਿਹੜਾ ਕਿ ਲੰਗਰ ਪਰ ਲੱਗਦਾ। ਤੇ ਇਸ ਨੂੰ ਰਸੋਖਾਨੇ ਦਾ ਨਾਮ ਦਿੱਤਾ ਹੋਇਆ। ਉਹ ਸਾਡੇ ਮੁੱਖ ਮੰਤਰੀ ਧੂਤੂ ਨੂੰ ਕਿਸੇ ਨੇ ਦੱਸਿਆ ਹੋਣਾ ਕਿ ਰਸੋਖਾਨਾ, ਉਹ ਇਹ ਤਾਂ ਸਮਝਿਆ ਨਹੀਂ ਕਿ ਇਹ ਰਸੋਖਾਨਾ ਚੀਜ਼ ਕਿਆ ਵਾ, ਕਿਹਨੇ ਇਹਨੂੰ ਨਾਮ ਦਿੱਤਾ। ਉਹ ਕਹਿੰਦਾ ਜੀ ਰਸੋਈ ਵਿੱਚ ਇੱਕ ਸੌ ਉਣਹੱਤਰ ਗੁਰੂ ਗ੍ਰੰਥ ਸਾਹਿਬ ਮਿਲੇ ਹੈ। ਸਮਝ ਤਾਂ ਹੈ ਨਹੀਂ, ਪਤਾ ਲੱਗਿਆ ਨਹੀਂ ਖਾਧੀ ਪੀਤੀ ਵਿੱਚ, ਲੇਕਿਨ ਜੋ ਉਹਨਾਂ ਨੇ ਐਕਸ਼ਨ ਕਰਿਆ, ਜੋ ਬੋਲਿਆ, ਉਹ ਬਹੁਤ ਹੀ ਨਿੰਦਣਯੋਗ ਹੈ ਔਰ ਜਿਹਨੇ ਸੰਗਤਾਂ ਦੇ ਹਿਰਦਿਆਂ ਨੂੰ ਠੇਸ ਪਹੁੰਚਾਈ ਹੈ। ਸਰਕਾਰ ਨੂੰ, ਮੁੱਖ ਮੰਤਰੀ ਨੂੰ ਆਪਣੇ ਇਸ ਕਾਰੇ ਤੇ ਮਾਫੀ ਮੰਗਣੀ ਚਾਹੀਦੀ ਹੈ। ਵੈਸੇ ਤਾਂ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਦਾ ਪਰਚਾ ਬਣਦਾ ਉਹਦੇ ਤੇ, ਲੇਕਿਨ ਅਸੀਂ ਕਹਿੰਦੇ ਕਿ ਪਰਚਾ ਕਰਨਾ ਕਰਾਉਣਾ ਕਿਹਨੇ ਹੈ, ਸਰਕਾਰ ਇਹਨਾਂ ਦੀ ਹੈ, ਪਰ ਉਹਨੂੰ ਮਾਫੀ ਜ਼ਰੂਰ ਮੰਗਣੀ ਚਾਹੀਦੀ ਹੈ। ਇਹਦੀ ਆਦਤ ਹੈ ਕਿ ਇੱਕ ਵਾਰ ਬਿਨਾਂ ਮਤਲਬ ਦੇ ਪੈ ਜਾਣਾ। ਲਗਾਤਾਰ ਇਹ ਬੰਦਾ ਸਿੱਖ ਕੌਮ ਦੇ ਖਿਲਾਫ ਬੋਲਦਾ ਰਿਹਾ, ਜਥੇਦਾਰ ਸਾਹਿਬ ਨੂੰ, ਐਸਜੀਪੀਸੀ ਨੂੰ, ਤੇ ਜਦ ਉਹਨਾਂ ਨੇ ਸੱਦਿਆ ਫਿਰ ਭਿੱਜੀ ਬਿੱਲੀ ਬਣ ਕੇ ਉੱਥੇ ਬੈਠ ਗਿਆ। ਫੇਰ ਵੀ ਰੱਸੀ ਤਾਂ ਜਲ ਗਈ, ਵੱਟ ਨਹੀਂ ਗਿਆ। ਫੇਰ ਵੀ ਇੱਕ ਥੈਲਾ ਜਿਹਾ ਲੈ ਗਿਆ ਕਿ ਜੀ ਮੇਰੇ ਪਾਸ ਦੋ ਹਜ਼ਾਰ ਤੁਹਾਡੇ ਖਿਲਾਫ ਸ਼ਿਕਾਇਤਾਂ, ਵੀ ਜੇ ਦੋ ਹਜ਼ਾਰ ਸ਼ਿਕਾਇਤਾਂ ਸੀ ਤੂੰ ਤਿੰਨ ਚਾਰ ਸਾਲ ਦਾ ਕਿਆ ਕਰਦਾ ਸੀ, ਕੱਢੀ ਤਾਂ ਇੱਕ ਵੀ ਨਹੀਂ ਤੂੰ। ਇਹ ਬੰਦੇ ਜਿਹੜੇ ਇਹਨਾਂ ਨੂੰ ਸਿੱਖ ਰਿਹਾ ਰਹਿਤ ਮਰਿਆਦਾ ਦਾ ਨਾ ਕੁਝ ਪਤਾ ਹੈ, ਨਾ ਇਹਨਾਂ ਨੂੰ ਸਿੱਖ ਧਰਮ ਬਾਰੇ ਜਾਣਕਾਰੀ ਹੈ। ਆਰਐਸਐਸ ਅਤੇ ਕੇਜਰੀਵਾਲ ਦੀ ਸ਼ਹਿ ਤੇ ਇਹ ਮੁੱਖ ਮੰਤਰੀ ਵਾਰ-ਵਾਰ ਸਿੱਖ ਧਰਮ ਨੂੰ ਨੁਕਸਾਨ ਪਹੁੰਚਾਉਣ ਵਾਲੀਆਂ ਗੱਲਾਂ ਕਰਦਾ, ਜਥੇਦਾਰ ਸਾਹਿਬ ਨੂੰ ਗ੍ਰੰਥੀ ਦੱਸਦਾ ਰਿਹਾ, ਐਸਜੀਪੀਸੀ ਦੇ ਖਿਲਾਫ ਬੋਲਦਾ ਰਿਹਾ। ਹੁਣ ਇਹ ਬਹੁਤ ਹੀ ਸ਼ਾਨਦਾਰ ਗੁਰਦੁਆਰਾ ਰਾਜਾ ਸਾਹਿਬ ਦਾ ਇੱਥੇ ਦਰਬਾਰ, ਇਸ ਵਿੱਚ ਵੀ ਉਸ ਨੇ ਗਲਤ ਬੋਲਿਆ ਔਰ ਗਲਤ ਐਲੀਗੇਸ਼ਨ ਲਗਾਏ। ਜਿੰਨੀ ਸੰਭਾਲ ਗੁਰੂ ਸਾਹਿਬ ਦੀ ਇੱਜ਼ਤ ਮਾਣ ਮਰਿਆਦਾ ਦੇ ਨਾਲ ਇੱਥੇ ਹੁੰਦੀ ਹੈ, ਸ਼ਾਇਦ ਹੋਰ ਕਈ ਜਗ੍ਹਾ ਨਾ ਹੁੰਦੀ ਹੋਵੇ। ਜਿੰਨਾ ਵਧੀਆ ਲੰਗਰ ਇੱਥੇ ਚੱਲ ਰਿਹਾ, ਹਜ਼ਾਰਾਂ ਸੰਗਤਾਂ ਛਕਦੀਆਂ, ਜਿਹਦੇ ਕਰਕੇ ਰਸੋਖਾਨਾ ਇਸ ਦਾ ਨਾਮ ਰਾਜਾ ਸਾਹਿਬ ਨੇ ਰੱਖਿਆ ਸੀ ਉੱਨੀ ਸੌ ਸਾਲ ਪਹਿਲਾਂ, ਉਹਨਾਂ ਲੰਗਰ ਸ਼ਾਇਦ ਕਿਤੇ ਹੋਰ ਨਾ ਵਰਤਦਾ ਹੋਵੇ। ਮੈਂ ਧੰਨਵਾਦੀ ਹਾਂ ਇੱਥੇ ਦੀ ਕਮੇਟੀ ਦਾ, ਜਿਹੜੀ ਇੰਨੇ ਵਧੀਆ ਢੰਗ ਦੇ ਨਾਲ ਪ੍ਰਬੰਧ ਕਰਕੇ ਇੱਥੇ ਗੁਰੂ ਸਾਹਿਬ ਦੀ ਬਾਣੀ ਦੇ ਜਾਪ ਕਰਾਉਂਦੇ ਆ। ਬਾਹਰੋਂ ਤੇ ਦੇਸ਼ ਵਿਦੇਸ਼ ਤੋਂ ਸੰਗਤਾਂ ਇੱਥੇ ਲਗਾਤਾਰ ਪਾਠ ਕਰਾਉਂਦੀਆਂ, ਲਗਾਤਾਰ ਬਿਆਲੀ ਤੋਂ ਪੰਤਾਲੀ ਗੁਰੂ ਗ੍ਰੰਥ ਸਾਹਿਬ ਦੀ ਗੁਰਬਾਣੀ ਦੇ, ਰੱਬੀ ਬਾਣੀ ਦੇ ਪਾਠ, ਅਖੰਡ ਪਾਠ ਇੱਥੇ ਚੱਲਦੇ ਰਹਿੰਦੇ, ਉਹਨਾਂ ਦਾ ਪ੍ਰਵਾਹ ਸਦਾ ਚੱਲਦਾ ਰਹਿੰਦਾ। ਅਜਿਹੀ ਜਗ੍ਹਾ ਵਿੱਚ ਬੈਠਣਾ ਵੀ ਧੰਨ ਭਾਗ ਵਾਲਿਆਂ ਨੂੰ ਮਿਲਦਾ, ਭਾਗਾਂ ਵਾਲਿਆਂ ਨੂੰ ਮਿਲਦਾ। ਸੋ ਮੁੱਖ ਮੰਤਰੀ ਆਪਣੀ ਗੱਲ ਦਾ ਮਾਫੀ ਮੰਗੇ ਤੇ ਜਿਹੜਾ ਕਮੇਟੀ ਪਰ ਐਲੀਗੇਸ਼ਨ ਲਗਾਏ ਉਹਨਾਂ ਨੂੰ ਵਾਪਸ ਲਵੇ, ਨਹੀਂ ਸੰਗਤਾਂ 'ਚ ਰੋਹ ਜਿਹੜਾ ਭਟਕ ਰਿਹਾ ਇਹ ਜ਼ਿਆਦਾ ਵੀ ਭਟਕ ਸਕਦਾ।
ਚੰਨੀ ਜੀ, ਜਿਹੜਾ ਇਹਨੇ ਇਹ ਬਿਆਨ ਦਿੱਤੇ ਨੇ ਮੁੱਖ ਮੰਤਰੀ ਵੱਲੋਂ, ਕੀ ਇਹਨਾਂ ਦੀ ਆਪਣੀ ਸੋਚ ਹੈ ਜਾਂ ਐਸਆਈਟੀ ਦੀ ਰਿਪੋਰਟ ਤੇ ਜਾਂ ਇਹਨਾਂ ਦੇ ਕੋਈ ਦਿੱਲੀ ਹਾਈ ਕਮਾਂਡ ਤੋਂ?
ਮੈਂ ਪਹਿਲਾਂ ਕਿਹਾ ਤੁਹਾਨੂੰ, ਮੈਂ ਪਹਿਲਾਂ ਕਿਹਾ ਇਹ ਆਰਐਸਐਸ ਤੇ ਕੇਜਰੀਵਾਲ ਐਂਡ ਕੰਪਨੀ ਦੀ ਸੋਚ ਹੈ ਸਿੱਖ ਕੌਮ ਦੇ ਖਿਲਾਫ ਗੱਲਾਂ ਕਰਨੀਆਂ, ਕਾਰਵਾਈਆਂ ਕਰਾਉਣੀਆਂ ਤੇ ਸਿੱਖ ਕੌਮ ਨੂੰ ਠੇਸ ਪਹੁੰਚਾਉਣੀ।
ਕੀ ਇਹ ਕਿਰਦਾਰ ਕੁਸ਼ੀ ਨਹੀਂ ਹੋ ਰਹੀ ਹੈ ਇਦਾਂ ਦੇ ਬਿਆਨ ਤੋਂ?
ਇਹ ਮੈਂ ਕਹਿਣਾ ਕਿ ਇਹ ਮਸੰਦ ਟੱਕਰਿਆ ਉਹਨਾਂ ਨੂੰ ਤੇ ਇਹਦੇ ਰਾਹੀਂ ਅੱਜ ਸਿੱਖ ਕੌਮ ਨੂੰ ਇਹ ਦੰਦ ਦਿਖਾਉਂਦਾ ਰਹਿੰਦਾ, ਚਿਹਾੜਦਾ ਰਹਿੰਦਾ। ਇਹ ਸਮਝ ਜਵੇ, ਬਾਜ ਆ ਜਵੇ। ਜਿਸ ਤਰ੍ਹਾਂ ਉੱਥੇ ਭਿੱਜੀ ਬਿੱਲੀ ਬਣ ਕੇ ਗਿਆ ਸੀ, ਇੱਕ ਦਿਨ ਇੱਥੇ ਵੀ ਆਉਣਾ ਪੈਣਾ ਇਹਨੂੰ। ਧੰਨਵਾਦ ਤੁਹਾਡਾ।
ਚੰਨੀ ਸਾਹਿਬ, ਜਿਹੜੀ ਆ ਅ, ਅਮਿਤ ਸ਼ਾਹ ਨਾਲ ਫੇਰੀ ਹੋਈ ਆ, ਜਿਹਦੀ ਮੁਲਾਕਾਤ ਹੋਈ ਆ, Punjab ਦੇ ਕੋਈ ਮੁੱਦਿਆਂ ਨੂੰ ਲੈ ਕੇ, ਕੀ ਕਹਿਣਾ ਚਾਹੁੰਦੇ ਹੋ?
ਉਹ ਯਾਰ, Punjab ਦੇ ਮੁੱਦਿਆਂ ਤੇ ਉੱਥੇ ਤੇ ਕੋਈ ਹੋਰ ਇਹੋ ਜਿਹੀ ਗੁੜਤੀ ਲੈ ਕੇ ਆ ਗਿਆ ਹੋਣਾ, ਫੇਰ ਉਰੇ ਸਿੱਖ ਕੌਮ ਨੂੰ ਆ ਕੇ ਕੁਝ ਨਾ ਕੁਝ ਬੋਲੇਗਾ, ਫੇਰ Punjab ਦਾ ਕੋਈ ਨੁਕਸਾਨ ਕਰੇਗਾ, ਫੇਰ Punjab ਦੇ ਵਿੱਚ ਕਤਲੋਗਾਰਤ ਵਧੇਗੀ, ਫੇਰ ਕਤਲ ਹੋਣਗੇ, ਫੇਰ ਬੰਬ ਚੱਲਣਗੇ।
ਅੱਛਾ।
ਇੱਥੇ ਸਾਡੇ ਹੀਰੋ ਮੁੰਡੇ ਮਾਰਤੇ ਨੌਜਵਾਨ, ਰੋਜ਼ ਬੁਰਛਾਗਰਦੀ ਹੁੰਦੀ ਹੈ। ਉੱਥੇ ਜਦ ਵੀ ਜਾਂਦਾ ਤਾਂ ਆ ਕੇ ਉਰੇ ਕੁਝ ਨਾ ਕੁਝ ਗਲਤ ਹੁੰਦਾ, ਚੰਗਾ ਨਹੀਂ ਕਰਦਾ।
ਤਾਂ ਚੰਨੀ ਸਿਆਸੀ ਚੰਨੀ ਚੰਨੀ ਸਿਆਸੀ ਮਸਲੇ ਹੱਲ ਕਰਾਉਂਦਾ ਸੀ, ਇਹ ਧਾਰਮਿਕ ਮਸਲਾ ਵੀ ਹੱਲ ਕਰਾਊ?
ਹਾਂਜੀ, ਧਾਰਮਿਕ ਮਸਲਾ ਹੱਲ ਹੀ ਹੈ। ਤੁਸੀਂ ਦੇਖੋ ਕਿ ਮੁੱਖ ਮੰਤਰੀ ਨੇ ਜਾਂ ਇਹ ਜਿਹੜੀ ਉਹਦੀ ਕੰਪਨੀ ਕੇਜਰੀਵਾਲ ਐਂਡ ਕੰਪਨੀ, ਉਹਨੇ ਸੋਚਿਆ ਨਹੀਂ ਹੋਣਾ ਕਿ ਕਾਂਗਰਸ ਦੇ ਸਟੇਜ ਤੋਂ ਵੀ ਐਸਜੀਪੀਸੀ ਤੇ ਜਥੇਦਾਰ ਸਾਹਿਬ ਦਾ ਸਮਰਥਨ ਹੋਏਗਾ। ਦੰਦਾਂ ਨੂੰ ਸਿੱਕੜੀਆਂ ਆ ਗਈਆਂ, ਦੂਸਰੇ ਦਿਨ ਇਹ ਭਿੱਜੀ ਬਿੱਲੀ ਬਣ ਕੇ ਗਿਆ। ਮਸਲੇ ਸਾਰੇ ਹੀ ਹੱਲ ਕਰਾਵਾਂਗੇ।